ਹਾਂਜੀ, July 2024 ਦੀਆਂ ਬਾਜੀਆਂ ਦੇ ਪੋਸਟਰ ਲੈ ਕੇ ਆਏ ਹਾਂ ਜੀ। ਪਿੰਡ ਹੈਗਾ ਜੱਜਲ ਬਠਿੰਡਾ, 4 July 2024। ਐਂਟਰੀ ਫੀਸ ਇਹਦੀ ਹੈਗੀ ਹੈ ਜੀ 1200 ਰੁਪਏ। 700 ਪਹਿਲੇ ਲਏ ਜਾਣਗੇ ਜੀ, ਸਿਰਫ 50 ਕਬੂਤਰ ਐਂਟਰ ਕੀਤੇ ਜਾਣਗੇ। ਫਿਰ ਆ ਗਿਆ ਜੀ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਮਿਤੀ 6 July 2024 ਅਤੇ ਐਂਟਰੀ ਫੀਸ ਹੈਗੀ ਹੈ ਜੀ 1200 ਰੁਪਏ। ਪਹਿਲਾ ਨਾਮ ਹੈਗਾ ਜੀ ਛੱਤ ਵਾਲਾ ਪੱਖਾ ਅਤੇ ਦੂਜਾ ਨਾਮ ਹੈਗਾ ਜੀ ਇੱਥੇ ਕੱਪ। ਫਿਰ ਆ ਗਿਆ ਜੀ ਪਿੰਡ, ਮਿਤੀ ਹੈਗੀ 30 ਜੂਨ 2024, ਪਿੰਡ ਜਨੇਤਪੁਰ, ਲੁਧਿਆਣਾ ਜੀ। ਦਿਨ ਹੈਗਾ ਐਤਵਾਰ। ਐਂਟਰੀ ਫੀਸ ਇਹਦੀ ਹੈਗੀ ਹੈ 1200 ਰੁਪਏ। ਫਸਟ ਪ੍ਰਾਈਜ਼ ਅਤੇ ਸੈਕਿੰਡ ਪ੍ਰਾਈਜ਼ ਦੋਨੇ ਹੈਗੇ ਜੀ ਕੱਪ। ਫਿਰ ਆ ਗਿਆ ਜੀ ਪਿੰਡ ਕਬਰਾਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਮਿਤੀ 7 ਜੁਲਾਈ, ਦਿਨ ਐਤਵਾਰ। ਐਂਟਰੀ ਫੀਸ ਹੈਗੀ ਹੈ ਜੀ 1700 ਰੁਪਏ। 50 ਕਬੂਤਰ ਐਂਟਰ ਕੀਤੇ ਨੇ ਜੀ, ਐਡਵਾਂਸ ਲਿਆ ਜਾਊ 500 ਰੁਪਏ। ਫਿਰ ਆ ਗਿਆ ਜੀ ਪਿੰਡ ਚੰਦਭਾਨ, ਫਰੀਦਕੋਟ, 27/6/2024। ਪਹਿਲਾ, ਦੂਜਾ, ਤੀਜਾ ਤਿੰਨੇ ਕੱਪ ਆ ਜੀ ਅਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। ਇੱਕ ਕਬੂਤਰ ਨੂੰ ਦੋ ਬੰਦੇ ਹੋਣ, 6:30 ਵਜੇ ਕਬੂਤਰ ਛਡਾਏ ਜਾਣਗੇ ਜੀ। ਫਿਰ ਆ ਗਿਆ ਜੀ ਪਿੰਡ ਦਿਉਣ, ਬਠਿੰਡਾ, ਮਿਤੀ ਹੈਗੀ 2 July 2024 ਜੀ। ਪਹਿਲਾ ਨਾਮ 1000 ਰੁਪਏ ਦੀ ਜਿੱਤ, ਦੂਜਾ 700 ਦੀ ਜਿੱਤ ਅਤੇ ਤੀਜਾ ਜੀ 300 ਦੀ ਜਿੱਤ। ਕਾਪੀ ਤੇ ਜਿੰਦੂ ਮੱਲਣ ਆ ਜੀ। ਪਿੰਡ ਆ ਗਿਆ ਜੀ ਸੜੋਆ, ਨਵਾਂ ਸ਼ਹਿਰ, 12 July 2024। ਐਂਟਰੀ ਫੀਸ ਇਹਦੀ 1100 ਰੁਪਏ। ਪਹਿਲਾ ਨਾਮ ਪੱਖਾ, ਦੂਜਾ ਨਾਮ ਛੱਤ ਵਾਲਾ ਪੱਖਾ ਅਤੇ ਤੀਜਾ ਨਾਮ ਹੈਗਾ ਜੀ ਕੱਪ। ਫਿਰ ਆ ਗਿਆ ਜੀ 1 July 2024, ਐਂਟਰੀ ਫੀਸ 1700 ਰੁਪਏ। 21 ਤਰੀਕ ਨੂੰ 700 ਰੁਪਏ ਪਹਿਲਾਂ ਫੜਿਆ ਜਾਊਗਾ ਜੀ। ਕਾਪੀ 'ਤੇ ਹੈਗਾ ਧੀਰਾ ਮਾਖਾ। ਕੁੱਲ ਜੀ 60 ਕਬੂਤਰ ਐਂਟਰ ਕੀਤੇ ਜਾਣਗੇ। ਪਿੰਡ ਆ ਗਿਆ ਰੁੜਕਾ, ਨੇੜੇ ਢੇਲੋ, ਲੁਧਿਆਣਾ। ਐਂਟਰੀ ਫੀਸ ਇਹਦੀ ਹੈਗੀ ਆ 1700 ਰੁਪਏ। ਮਿਤੀ ਹੈਗੀ ਜੀ 4 July 2024 ਅਤੇ 80 ਕਬੂਤਰ ਐਂਟਰ ਕੀਤੇ ਜਾਣਗੇ ਜੀ। ਪਹਿਲਾ ਨਾਮ ਪੱਖਾ, ਦੂਜਾ ਨਾਮ ਤੇ ਤੀਜਾ ਨਾਮ ਕੱਪ ਆ। ਪਿੰਡ ਆ ਗਿਆ ਜੀ ਕਰਮੀਤੀ, ਐਂਟਰੀ ਫੀਸ 1200 ਰੁਪਏ। 7/7/2024, ਦਿਨ ਐਤਵਾਰ ਹੈ ਜੀ। ਪਹਿਲੇ 40 ਕਬੂਤਰ ਐਂਟਰ ਕੀਤੇ ਜਾਣਗੇ ਜੀ। 500 ਰੁਪਈਆ ਪਹਿਲਾਂ ਐਂਟਰੀ ਲਈ ਜਾਊਗੀ ਜੀ। ਫਿਰ ਆ ਗਿਆ ਜੀ ਪਿੰਡ ਜਨੇਤਪੁਰਾ, ਮਿਤੀ 30 ਜੂਨ 2024 ਅਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਈਆ। ਐਂਟਰੀਆਂ 26 ਜੂਨ ਨੂੰ ਫੜੀਆਂ ਜਾਣਗੀਆਂ ਜੀ। ਪਹਿਲਾ ਅਤੇ ਦੂਜਾ ਨਾਮ ਹੈਗੇ ਦੋਨੇ ਕੱਪ।